ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ Sangrur family channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ ਸਵਾ ਅੱਠ। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਵੀ ਤੁਸੀਂ ਕੰਧ ਦੇ ਉੱਤੇ ਚਿੜੀਆਂ ਵਾਸਤੇ ਇੱਕ ਚੀਜ਼ ਪਾਉਣੀ ਹੈ। ਉਹ ਚੀਜ਼ ਪਾਉਣ ਦੇ ਨਾਲ ਤੁਹਾਨੂੰ ਬਹੁਤ ਬਹੁਤ ਵੱਡਾ ਫਲ ਮਿਲੂਗਾ। ਜੇ ਸਾਡੀ ਕਿਸਮਤ ਦੇ ਵਿੱਚ ਮੰਨ ਲਓ ਵੀ ਸੱਤ ਜਨਮਾਂ ਤੱਕ ਗੁਰੂ ਸਾਹਿਬ ਜੀ ਨੇ ਬੱਚਾ ਨਹੀਂ ਲਿਖਿਆ ਨਾ, ਤਾਂ ਉਸ ਮਾਂ ਦੀ ਸੁੰਨੀ ਕੋਖ ਵੀ ਹਰੀ ਹੋ ਸਕਦੀ ਹੈ। ਇੰਨਾ ਜ਼ਿਆਦਾ ਫਲ ਮਿਲਦਾ ਇਸ ਚੀਜ਼ ਨਾਲ, ਤੇ ਨਾਲ ਹੀ ਗੁਰੂ ਸਾਹਿਬ ਸਾਡੇ ਵੱਲ ਸਾਰੇ ਦਰਵਾਜ਼ੇ ਖੋਲ ਦਿੰਦੇ ਨੇ। ਸੋ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਹਰ ਇੱਕ ਚੀਜ਼ ਚੰਗੀ ਤਰ੍ਹਾਂ ਸ਼ੇਅਰ ਕਰੂੰਗੀ। ਸੋ ਵੀਡੀਓ ਨੂੰ ਬਿਨਾਂ ਸਕਿਪ ਕੀਤੇ ਐਂਡ ਤੱਕ ਜ਼ਰੂਰ ਦੇਖਿਓ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਤਾਂ ਕਿ ਅਗਰ ਜਿਹਦੇ ਵੀ ਬੱਚਾ ਨਹੀਂ ਆ ਉਹ ਵੀ ਇਸ ਤਰੀਕੇ ਨੂੰ ਅਪਣਾ ਕੇ ਪਰਮਾਤਮਾ ਦੇ ਚਰਨਾਂ ਦੇ ਵਿੱਚ ਉਸ ਫਲ ਦਾ ਭਾਗੀਦਾਰ ਬਣ ਸਕੇ। ਕਿਉਂਕਿ ਜਦੋਂ ਆਪਾਂ ਕਿਸੇ ਦਾ ਭਲਾ ਕਰਦੇ ਹਾਂ ਜੀ, ਪਰਮਾਤਮਾ ਸਾਡਾ ਵੀ ਭਲਾ ਕਰਦਾ। ਸੋ ਆਪਾਂ ਨੂੰ ਹਮੇਸ਼ਾ ਚੰਗੇ ਕੰਮ ਕਰਦੇ ਰਹਿਣਾ ਚਾਹੀਦਾ। ਸੋ ਚਲੋ ਜੀ, ਹੁਣ ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਮੈਂ ਇੱਕ ਛੋਟੀ ਜਿਹੀ ਕਹਾਣੀ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਜੀ। ਉਸ ਕਹਾਣੀ ਦੇ ਵਿੱਚ ਸਾਰੇ ਸਵਾਲਾਂ ਦੇ ਜਵਾਬ ਤੁਹਾਨੂੰ ਮਿਲ ਜਾਣਗੇ। ਇੱਕ ਪਿੰਡ ਸੀਗਾ, ਉੱਥੇ ਇੱਕ ਸੇਠ ਰਹਿੰਦਾ ਸੀ। ਉਹ ਸੇਠ ਬਹੁਤ ਜ਼ਿਆਦਾ ਅਮੀਰ ਸੀ। ਉਹਦੇ ਕੋਲ ਇੰਨੀ ਜ਼ਿਆਦਾ ਦੌਲਤ ਸੀ ਵੀ ਅਗਰ ਉਹ ਚਾਹੇ ਤਾਂ ਉਹਦੀਆਂ ਕਈ ਪੀੜ੍ਹੀਆਂ ਬੈਠ ਕੇ ਖਾ ਸਕਦੀਆਂ ਸੀ ਬਿਨਾਂ ਕਮਾਈ। ਇੰਨਾ ਜ਼ਿਆਦਾ ਉਹਦੇ ਕੋਲੇ ਧਨ ਦੌਲਤ ਸੀ। ਪਰ ਇੱਕ ਚੀਜ਼ ਸੀ ਕਿ ਉਹਨਾਂ ਦੇ ਔਲਾਦ ਨਹੀਂ ਸੀ, ਉਹਨਾਂ ਦੇ ਕੋਈ ਬੱਚਾ ਨਹੀਂ ਸੀ ਹੋਇਆ। ਤੇ ਜਿਹੜਾ ਸੇਠ ਸੀ ਉਹ ਬਹੁਤ ਹੀ ਜ਼ਿਆਦਾ ਕੰਜੂਸ ਸੀ, ਕੋਈ ਉਹ ਦਾਨ ਪੁੰਨ ਨਹੀਂ ਸੀ ਕਰਦਾ, ਇੱਕ ਵੀ ਰੁਪਈਆ ਯਾਨੀ ਉਹ ਫਾਲਤੂ ਖਰਚ ਕੇ ਰਾਜੀ ਨਹੀਂ ਸੀ। ਸੋ ਇਸੇ ਤਰੀਕੇ ਨਾਲ ਜਿਹੜੀ ਉਹਨਾਂ ਦੀ ਘਰਵਾਲੀ ਸੀ ਸੇਠ ਦੇ, ਉਹ ਇੱਕ ਦਿਨ ਉਹਨਾਂ ਨੂੰ ਕਹਿੰਦੀ, ਸੇਠ ਨੂੰ ਕਹਿੰਦੀ ਵੀ ਦੇਖੋ ਆਪਣੇ ਘਰੇ ਸਭ ਕੁਛ ਆ ਪਰ ਆਪਣੇ ਬੱਚਾ ਨਹੀਂ ਆ, ਹਨਾ, ਤਾਂ ਵੀ ਆਪਾਂ ਵੀ ਕਿਸੇ ਨੂੰ ਪੁੱਛ ਗਿੱਛ ਲਈਏ ਜਾਂ ਆਪਾਂ ਕਿਤੇ ਜਾ ਆਈਏ। ਤਾਂ ਜਿਹੜਾ ਸੇਠ ਸੀ ਉਹ ਕਹਿੰਦਾ ਕੋਈ ਗੱਲ ਨਹੀਂ, ਜੇ ਬੱਚਾ ਨਹੀਂ ਹੈ ਤਾਂ ਕੋਈ ਗੱਲ ਨਹੀਂ, ਕਹਿੰਦੇ ਵੀ ਤੂੰ ਆਪਦੀ ਜ਼ਿੰਦਗੀ ਦਾ ਆਨੰਦ ਮਾਣ ਤੇ ਤੇਰੇ ਮਤਲਬ ਕਿ ਆਪਣੇ ਘਰੇ ਕੋਈ ਚੀਜ਼ ਦੀ ਘਾਟ ਨਹੀਂ ਹੈਗੀ, ਤੇ ਤੂੰ ਇਹਨੂੰ ਆਪਦਾ ਜੋ ਵੀ ਤੂੰ ਚਾਹੁੰਦੀ ਆ ਕਰ, ਉਸ ਤੋਂ ਜਿੰਨਾ ਟਾਈਮ ਆਪਾਂ ਹੈਗੇ ਆ ਓਨਾ ਟਾਈਮ ਆਪਾਂ ਇਹਨੂੰ ਵਰਤਾਂਗੇ, ਉਹ ਤੋਂ ਬਾਅਦ ਦੇਖੀ ਜਾਊਗਾ ਜੋ ਹੋਊਗਾ। ਯਾਨੀ ਕਿ ਇਸ ਇਹ ਸੇਠ ਇਹ ਕਹਿ ਕੇ ਆਪਣੇ ਕੰਮ ਤੇ ਚਲਿਆ ਗਿਆ। ਜਿਹੜੀ ਉਹਦੇ ਘਰ ਵਾਲੀ ਸੀ ਉਹ ਤਾਂ ਵਿਹੜੇ ਦੇ ਵਿੱਚ ਬੈਠੀ ਹੋਈ ਸੀ, ਕੰਧ ਦੇ ਉੱਤੇ ਇੱਕ ਚਿੜੀ ਬੈਠੀ ਹੋਈ ਸੀ। ਉਹ ਚਿੜੀ ਨਾਲ ਨਾ ਕੁਝ ਗੱਲਾਂ ਕਰਨ ਲੱਗ ਗਈ, ਮਤਲਬ ਕਿ ਜਿਵੇਂ ਆਪਾਂ ਪੰਛੀ ਨੂੰ ਦੇਖ ਕੇ ਆਪਣੇ ਵੱਲੋਂ ਬੋਲਣਾ ਸ਼ੁਰੂ ਕਰ ਦਿੰਦੇ ਆ।
ਪਰ ਦੇਖੋ ਪੰਛੀ ਵੀ ਸਾਡੀ ਭਾਸ਼ਾ ਨੂੰ ਕਿਤੇ ਨਾ ਕਿਤੇ ਸਮਝਦੇ ਨੇ। ਸਮਝਦੇ ਮਤਲਬ ਜਦੋਂ ਪਰਮਾਤਮਾ ਕੰਨੀਓਂ ਚੰਗੇ ਦਿਨ ਆਏ ਹੁੰਦੇ ਆ ਨਾ, ਤਾਂ ਜਦੋਂ ਆਪਾਂ ਕਿਸੇ ਨਾਲ ਸਾਹਮਣੇ ਵਾਲੇ ਨੂੰ ਦੁੱਖ ਸਾਂਝਾ ਕਰ ਰਹੇ ਹੁੰਦੇ ਆ, ਆਪਾਂ ਨੂੰ ਨਹੀਂ ਪਤਾ ਵੀ ਉਹਦੇ ਰੂਪ ਵਿੱਚ ਕੌਣ ਬੈਠਾ, ਪਰਮਾਤਮਾ ਬੈਠਾ ਹੈ ਜਾਂ ਉਹ ਜਰੀਆ ਬਣ ਜਾਂਦਾ ਪਰਮਾਤਮਾ ਤੱਕ ਸਾਡੀ ਉਹ ਅਰਦਾਸ ਪਹੁੰਚਾਉਣ ਦੇ ਵਿੱਚ। ਤਾਂ ਜਿਹੜੀ ਉਹਦੇ ਘਰ ਵਾਲੀ ਸੀ ਉਹ ਗੱਲਾਂ ਕਰ ਰਹੀ ਸੀ ਵੀ ਦੇਖ ਸਾਡੇ ਇੰਨਾ ਧਨ ਦੌਲਤ, ਇੰਨਾ ਪੈਸਾ, ਸਭ ਕੁਝ ਹੈ, ਪਰ ਕੀ ਫਾਇਦਾ ਇਹਦਾ ਜਦੋਂ ਸਾਡੇ ਕੋਈ ਬੱਚਾ ਹੀ ਹੈ ਨਹੀਂ, ਜਦੋਂ ਸਾਡੇ ਕੋਈ ਅੱਗੇ ਹੰਢਾਉਣ ਵਾਲਾ ਹੀ ਹੈ ਨਹੀਂ। ਕਹਿੰਦੀ ਇਹਨਾਂ ਨੂੰ ਵੀ ਮੈਂ ਸਮਝਾਇਆ ਸੀ ਵੀ ਨਹੀਂ ਮੰਨਦੇ ਹੈਗੇ, ਤੇ ਕਹਿੰਦੀ ਬਸ ਸਮਝ ਨਹੀਂ ਆਉਂਦਾ ਵੀ ਕੀ ਕਰੀਏ, ਹਰ ਟਾਈਮ ਮਨ ਦੁਖੀ ਰਹਿੰਦਾ। ਤੇ ਬਸ ਏਦਾਂ ਉਹ ਗੱਲਾਂ ਆਪਣੀਆਂ ਸਾਂਝੀਆਂ ਕਰ ਰਹੀ ਸੀ ਦਿਲ ਦੀਆਂ। ਚਲੋ ਉਹ ਚਿੜੀ ਜਿਹੜੀ ਉੱਥੇ ਬੈਠੀ ਹੋਈ ਸੀ, ਉਹਨੇ ਉਹ ਰੋਜ਼ ਚਿੜੀ ਆ ਕੇ ਉੱਥੇ ਬੈਠਣ ਲੱਗ ਗਈ। ਉਹ ਇੱਕ ਆਸ ਤੇ ਆਉਂਦੀ ਸੀ ਚਿੜੀ, ਉਹਦੇ ਦੋ ਬੱਚੇ ਸੀ, ਉਹ ਕਿਸੇ ਦਰਖਤ ਦੇ ਉੱਤੇ ਯਾਨੀ ਕਿ ਉਹਦਾ ਇੱਕ ਆਲਣਾ ਸੀਗਾ, ਉਹ ਇਸ ਆਸ ਤੇ ਆਉਂਦੀ ਸੀ ਵੀ ਉਹ ਕੁਛ ਨਾ ਕੁਛ ਖਾਣ ਵਾਸਤੇ ਵੀ ਤਾਂ ਕਿ ਉਹਦੇ ਬੱਚਿਆਂ ਨੂੰ ਵੀ ਚੋਗਾ ਖਵਾ ਸਕੇ। ਪਰ ਜਦੋਂ ਉਹਨੇ ਉਹਦੇ ਨਾਲ ਗੱਲ ਸਾਂਝੀ ਕੀਤੀ ਤਾਂ ਚਿੜੀ ਰੋਜ਼ ਆਉਣ ਲੱਗ ਗਈ। ਤਾਂ ਉਹਨੇ ਵੀ ਦੇਖ ਕੇ ਵੀ ਚਿੜੀ ਰੋਜ਼ ਆਉਂਦੀ ਆ, ਉਹਨੇ ਵੀ ਕੀ ਕਰਨਾ, ਕਦੇ ਤਾਂ ਰੋਟੀ ਦਾ ਟੁਕੜਾ ਉੱਥੇ ਰੱਖ ਦੇਣਾ, ਕਦੇ ਉਹਨੇ ਚੌਲਾਂ ਦੀ ਮੁੱਠੀ ਭਰ ਕੇ ਉੱਥੇ ਰੱਖ ਦੇਣੀ, ਕਦੇ ਉਹਨੇ ਕੋਈ ਦਾਲ ਦੀ ਮੁੱਠੀ ਭਰ ਕੇ ਉੱਥੇ ਰੱਖ ਦੇਣੀ ਵੀ ਤਾਂ ਕਿ ਉਹ ਖਾ ਸਕੇ। ਤੇ ਇਸੇ ਤਰੀਕੇ ਨਾਲ ਜਿਹੜੀ ਚਿੜੀ ਸੀ ਉਹ ਵੀ ਉੱਥੇ ਚੋਗਾ ਚੁਗਣ ਆਉਂਦੀ ਰਹੀ ਤੇ ਉਹ ਵੀ ਰੋਜ਼ ਉਹਦੇ ਨਾਲ ਆਪਣੀਆਂ ਗੱਲਾਂ ਸਾਂਝੀਆਂ ਕਰਦੀ ਰਹੀ। ਚਿੜੀ ਨੇ ਇੱਕ ਦਿਨ ਸੋਚਿਆ ਵੀ ਇਹ ਮੈਨੂੰ ਰਿਜ਼ਕ ਦਿੰਦੇ ਨੇ, ਮੇਰਾ ਢਿੱਡ ਭਰਦੇ ਨੇ, ਤੇ ਪਰ ਫਿਰ ਵੀ ਦੇਖੋ ਇਹਨਾਂ ਦੇ ਘਰ ਵਿੱਚ ਕਿੰਨੇ ਦੁੱਖ ਨੇ, ਕਿੰਨੇ ਕਸ਼ਟ ਨੇ। ਤਾਂ ਚਿੜੀ ਨੂੰ ਤਰਸ ਆਇਆ। ਚਿੜੀ ਨੂੰ ਪਤਾ ਸੀ ਵੀ ਇਹਨਾਂ ਦੇ ਘਰ ਔਲਾਦ ਨਹੀਂ, ਕਿਉਂਕਿ ਉਹ ਰੋਜ਼ ਗੱਲਾਂ ਸਾਂਝੀਆਂ ਕਰਦੀ ਸੀ ਉਹਦੇ ਨਾਲ। ਤਾਂ ਚਿੜੀ ਨਾ ਜਿੱਥੇ ਪਹਿਲਾਂ ਰਹਿੰਦੀ ਸੀ ਤਾਂ ਉਹ ਸੰਤ ਮਹਾਂਪੁਰਸ਼ ਦੀ ਇੱਕ ਮਤਲਬ ਕਿ ਜਗ੍ਹਾ ਤੇ ਰਹਿੰਦੀ ਸੀ, ਉੱਥੇ ਕੋਈ ਦਰਖਤ ਸੀ, ਉੱਥੇ ਰਹਿੰਦੀ ਸੀ। ਤਾਂ ਉਹਨੇ ਸੋਚਿਆ ਵੀ ਮੈਂ ਸੰਤ ਮਹਾਂਪੁਰਸ਼ਾਂ ਕੋਲ ਕਿਉਂ ਨਾ ਜਾਵਾਂ, ਠੀਕ ਹੈ ਜੀ। ਸੋ ਉਹ ਚਿੜੀ ਨਾ ਮਤਲਬ ਕਿ ਆਪਦੇ ਬੱਚਿਆਂ ਨੂੰ ਚੋਗਾ ਵਗੈਰਾ ਖਵਾ ਕੇ ਤੇ ਉਹ ਚੱਲ ਪਈ, ਠੀਕ ਹੈ ਜੀ। ਤਾਂ ਉਹ ਦੂਸਰੀ ਚਿੜੀ ਨੂੰ ਜਿਹੜਾ ਆਪਣਾ ਆਲਣੇ ਦੀ ਜਿਹੜੀ ਜ਼ਿੰਮੇਵਾਰੀ ਉਹ ਦੇ ਕੇ ਚੱਲ ਪਈ ਉਹਨਾਂ ਵਾਸਤੇ, ਉਸ ਪਰਿਵਾਰ ਵਾਸਤੇ। ਗਈ ਸੰਤ ਮਹਾਂਪੁਰਸ਼ਾਂ ਕੋਲ ਗਈ, ਜਾ ਕੇ ਉੱਥੇ ਜਾ ਕੇ ਯਾਨੀ ਕਿ ਕਾਫੀ ਦੂਰ ਸੀਗਾ ਉਹ ਥੋੜਾ, ਠੀਕ ਹੈ ਜੀ। ਉਹ ਜਾਨੀ ਕਿ ਨਾ ਕਿਉਂਕਿ ਥੱਕ ਗਈ ਸੀ, ਥੱਕਣ ਦੇ ਕਾਰਨ ਜਾਨੀ ਗਰਮੀ ਵੀ ਬਹੁਤ ਜ਼ਿਆਦਾ ਸੀ ਉਸ ਟਾਈਮ, ਤੇ ਉਹਦਾ ਕਰਕੇ ਉਹ ਥੋੜੀ ਜਿਹੀ ਬੇਸੁੱਧ ਜਿਹੀ ਹੋ ਗਈ। ਜਿਹੜੀ ਸੰਤ ਮਹਾਂਪੁਰਸ਼ਾਂ ਦੇ ਉੱਥੇ ਜਗ੍ਹਾ ਤੇ ਸੇਵਾ ਕਰਦੇ ਸੀ ਨਾ ਲੋਕ, ਤਾਂ ਉਹ ਮਤਲਬ ਕਿ ਉਹਨਾਂ ਨੇ ਉਹਨੂੰ ਚੁੱਕਿਆ, ਚੁੱਕ ਕੇ ਪਾਣੀ ਵਗੈਰਾ ਪਿਲਾਇਆ, ਪਿਲਾ ਕੇ ਉਹ ਸੰਤ ਮਹਾਂਪੁਰਸ਼ਾਂ ਦੇ ਕੋਲ ਉਸ ਚਿੜੀ ਨੂੰ ਲੈ ਗਏ ਵੀ ਮਹਾਂਪੁਰਸ਼ ਜੀ ਇਹ ਚਿੜੀ ਥੋੜੀ ਜਿਹੀ ਵੀ ਬੇਹੋਸ਼ ਹੋ ਕੇ ਜਾਂ ਆਪਾਂ ਕਹਿੰਦੇ ਆ ਵੀ ਗਰਮੀ ਦੇ ਨਾਲ ਥੋੜਾ ਜਿਹਾ ਸੁੱਧ ਬੁੱਧ ਜਿਹੀ ਹੋ ਕੇ ਵੀ ਡਿੱਗ ਪਈ। ਤਾਂ ਸੰਤ ਮਹਾਂਪੁਰਸ਼ ਉਹਨੂੰ ਚਿੜੀ ਨੂੰ ਦੇਖਦੇ ਆ। ਜਿਹੜੇ ਸੰਤ ਮਹਾਂਪੁਰਸ਼ ਹੁੰਦੇ ਆ ਨਾ, ਜੋ ਕਿਤੇ ਨਾ ਕਿਤੇ ਰੱਬ ਨਾਲ ਜੁੜੇ ਹੁੰਦੇ ਨੇ, ਮਤਲਬ ਕਿ ਰੱਬੀ ਰੂਪੀ ਜਿਹੜੀਆਂ ਆਪਾਂ ਕਹਿੰਦੇ ਰੂਹਾਂ ਹੁੰਦੀਆਂ, ਉਹ ਸਭ ਜਾਣਦੀਆਂ ਹੁੰਦੀਆਂ। ਸੋ ਸੰਤ ਮਹਾਂਪੁਰਸ਼ਾਂ ਨੇ ਚਿੜੀ ਨੂੰ ਪੁੱਛਿਆ ਵੀ ਚਿੜੀਏ ਤੂੰ ਇੱਥੇ ਕੀ ਕਰਨ ਆਈ ਹੈ? ਤਾਂ ਚਿੜੀ ਨੇ ਕਿਹਾ, ਸੰਤ ਮਹਾਂਪੁਰਸ਼ ਜੀ, ਕਹਿੰਦੇ ਵੀ ਜਿੱਥੇ ਨਾ ਵੀ ਮੈਂ ਹੁਣ ਰਹਿੰਦੀ ਆ ਉਹਦੇ ਨੇੜੇ ਹੀ ਇੱਕ ਘਰ ਹੈ, ਕਹਿੰਦੇ ਉਹ ਘਰ ਨਾ ਮੈਨੂੰ ਹਮੇਸ਼ਾ ਚੋਗਾ ਪਾਉਂਦੀ ਆ ਉਹਦੇ ਘਰ ਵਾਲੀ, ਪਰ ਉਹਨਾਂ ਦੇ ਬੱਚਾ ਨਹੀਂ ਹੈ, ਵੀ ਮੈਂ ਤਾਂ ਤੁਹਾਡੇ ਕੋਲੇ ਉਹਨਾਂ ਦੇ ਵਾਸਤੇ ਤੁਹਾਡੇ ਤੋਂ ਅਸੀਸ ਮੰਗਣ ਆਈ ਆ ਵੀ ਉਹਨਾਂ ਦੀ ਜਿਹੜੀ ਝੋਲੀ ਆ ਉਹ ਹਰੀ ਹੋ ਜਾਵੇ।
ਤਾਂ ਸੰਤ ਮਹਾਂਪੁਰਸ਼ਾਂ ਜੀਆਂ ਨੇ ਮਤਲਬ ਕਿ ਆਪਣਾ ਧਿਆਨ ਟਿਕਾਇਆ ਤੇ ਸੰਤ ਮਹਾਂਪੁਰਸ਼ ਜੀ ਕਹਿੰਦੇ ਵੀ ਉਹਨਾਂ ਦੇ ਤਾਂ ਕਿਸਮਤ ਦੇ ਵਿੱਚ ਸੱਤ ਜਨਮਾਂ ਤੱਕ ਬੱਚਾ ਨਹੀਂ ਹੈ ਉਹਨਾਂ ਦੇ ਕਿਸਮਤ ਦੇ ਵਿੱਚ। ਤਾਂ ਚਿੜੀ ਨੇ ਕਿਹਾ, ਕਹਿੰਦੀ ਸੰਤ ਮਹਾਂਪੁਰਸ਼ ਜੀ, ਉਹ ਹਮੇਸ਼ਾ ਮੈਨੂੰ ਚੋਗਾ ਖਵਾਉਂਦੇ ਨੇ ਤੇ ਮੈਂ ਉਹ ਚੋਗੇ ਨਾਲ ਆਪਣਾ ਪੇਟ ਵੀ ਭਰਦੀ ਹਾਂ, ਆਪਣੇ ਬੱਚਿਆਂ ਦਾ ਵੀ ਭਰਦੀ ਹਾਂ। ਤਾਂ ਵੀ ਮੈਂ ਆਪਦੇ ਦਿਲ ਤੋਂ ਚਾਹੁੰਦੀ ਹਾਂ ਵੀ ਮੈਨੂੰ ਜਿਹੜਾ ਉਹਨਾਂ ਨੇ ਹਮੇਸ਼ਾ ਵੀ ਚੋਗਾ ਪਾਇਆ, ਉਹਦਾ ਪੁੰਨ ਦੇ ਬਦਲੇ ਉਹਨਾਂ ਦੀ ਜਿਹੜੀ ਇੱਕ ਖੁਸ਼ੀ ਆ ਉਹਨਾਂ ਨੂੰ ਮਿਲ ਜਾਵੇ ਕਿ ਉਹਨਾਂ ਦੇ ਘਰੇ ਇੱਕ ਬੱਚੇ ਦੀ ਕਿਲਕਾਰੀ ਗੂੰਜੇ। ਤਾਂ ਸੰਤ ਮਹਾਂਪੁਰਸ਼ ਜੀ ਨੇ ਕਿਹਾ, ਕਹਿੰਦੇ ਠੀਕ ਹੈ ਵੀ ਅਗਰ ਤੂੰ ਚਾਹੁੰਦੀ ਆ ਤਾਂ ਇਦਾਂ ਹੀ ਹੋਊਗਾ। ਤਾਂ ਜੀ ਉਹਨਾਂ ਦੇ ਕੁਛ ਟਾਈਮ ਸਮਾਂ ਪਾ ਕੇ ਉਹਨਾਂ ਦੇ ਘਰ ਇੱਕ ਪੁੱਤਰ ਦਾ ਜਨਮ ਹੋਇਆ, ਜਿਹੜਾ ਉਹ ਸੇਠ ਸੀਗਾ। ਜਨਮ ਹੋਇਆ ਤੇ ਚਿੜੀ ਨਾ ਉਦਾਂ ਹੀ ਉਹਨਾਂ ਦੇ ਘਰ ਜਾਂਦੀ ਰਹੀ ਤੇ ਚਲੋ ਕਦੇ ਚੋਗਾ ਪਾ ਦਿੰਦੀ ਸੀ, ਕਦੇ ਉਹ ਭੁੱਲ ਜਾਂਦੀ ਸੀ, ਭੁੱਲ ਜਾਂਦੀ ਸੀ ਕਿਉਂਕਿ ਬੱਚੇ ਦੇ ਨਾਲ ਬਿਜ਼ੀ ਰਹਿਣ ਲੱਗ ਗਈ, ਉਹ ਬਹੁਤ ਲਾਡ ਨਾਲ ਉਹਨੂੰ ਪਾਲ ਰਹੇ ਸੀ। ਤਾਂ ਇਦਾਂ ਚਲਦੇ ਚਲਦੇ ਪੰਜ ਸਾਲ ਨਿਕਲ ਗਏ। ਪੰਜ ਸਾਲ ਬਾਅਦ ਉਹ ਜਮੀ ਭੁੱਲ ਗਈ ਉਹਨੂੰ ਚੋਗਾ ਪਾਉਣਾ। ਉਹ ਚਿੜੀ ਆਇਆ ਕਰੇ, ਬੈਠਿਆ ਕਰੇ, ਮੁੜ ਜਿਆ ਕਰੇ ਵਿਚਾਰੀ, ਪਰ ਉਦਾਸ ਵੀ ਬਹੁਤ ਹੋਈ। ਫਿਰ ਉਹਨੇ ਸੋਚਿਆ ਵੀ ਕਿਤੇ ਇਹ ਨਾ ਹੋਵੇ ਵੀ ਇਹਨਾਂ ਨੂੰ ਵੀ ਇਸ ਕਰਕੇ ਅਸੀਸ ਦੇ ਬਦਲੇ ਬੱਚਾ ਮਿਲਿਆ, ਵੀ ਕਿਤੇ ਬੱਚੇ ਨੂੰ ਕੋਈ ਨੁਕਸਾਨ ਨਾ ਹੋ ਜਾਵੇ। ਉਹ ਚਿੜੀ ਫੇਰ ਉਸੇ ਤਰੀਕੇ ਨਾਲ ਸੰਤ ਮਹਾਂਪੁਰਸ਼ਾਂ ਦੇ ਕੋਲ ਜਾਂਦੀ ਆ। ਸੰਤ ਮਹਾਂਪੁਰਸ਼ਾਂ ਕੋਲ ਜਾ ਕੇ ਕਹਿੰਦੀ ਹੈ, ਸੰਤ ਮਹਾਂਪੁਰਸ਼ ਜੀ, ਵੀ ਜਿਹੜੇ ਉਹ ਪਰਿਵਾਰ ਸੀ ਨਾ ਜੋ ਮੈਨੂੰ ਚੋਗਾ ਪਾਉਂਦੇ ਸੀ ਤੇ ਮੈਂ ਹਮੇਸ਼ਾ ਜਾਂਦੀ ਸੀ, ਤੇ ਉਹਨਾਂ ਨੇ ਹੁਣ ਦਾਨ ਪੁੰਨ ਕਰਨਾ ਬੰਦ ਕਰ ਦਿੱਤਾ, ਉਹਨਾਂ ਨੇ ਮੈਨੂੰ ਚੋਗਾ ਪਾਉਣਾ ਵੀ ਬੰਦ ਕਰ ਦਿੱਤਾ ਤੇ ਮੈਨੂੰ ਚਿੰਤਾ ਹੈ ਵੀ ਕਿਤੇ ਕੱਲ ਨੂੰ ਕੋਈ ਬੱਚੇ ਤੇ ਮੁਸ਼ਕਿਲ ਨਾ ਆ ਜਾਵੇ। ਤਾਂ ਕਹਿੰਦੀ ਵੀ ਮਹਾਂਪੁਰਸ਼ ਜੀ, ਮੇਰੇ ਕਹੇ ਤਾਂ ਉਹਨਾਂ ਨੇ ਸਮਝਣਾ ਨਹੀਂ ਹੈਗਾ, ਤਾਂ ਫਿਰ ਤੁਸੀਂ ਨਾ ਜਾਓ, ਜਾ ਕੇ ਤੁਸੀਂ ਸਮਝਾਓ ਉਹਨਾਂ ਨੂੰ। ਤਾਂ ਸੰਤ ਮਹਾਂਪੁਰਸ਼ ਜੀ ਨਾਲ ਆਪਣੇ ਇੱਕ ਸੇਵਕ ਨੂੰ ਲੈ ਕੇ ਉੱਥੇ ਪਹੁੰਚ ਜਾਂਦੇ ਨੇ ਤੇ ਜਦੋਂ ਉਹ ਗੇਟ ਉਹਨਾਂ ਦਾ ਬੰਦ ਹੁੰਦਾ ਹੈ, ਸੰਤ ਮਹਾਂਪੁਰਸ਼ ਜੀ ਬਾਹਰੋਂ ਆਵਾਜ਼ ਲਗਾਉਂਦੇ ਨੇ ਵੀ ਅਸੀਂ ਦੋ ਪ੍ਰਸਾਦਿਆਂ ਵਾਸਤੇ ਆਏ ਹਾਂ। ਅੰਦਰੋਂ ਆਵਾਜ਼ ਆਉਂਦੀ ਹੈ ਵੀ ਹਲੇ ਪ੍ਰਸ਼ਾਦੇ ਨਹੀਂ ਬਣੇ, ਤੁਸੀਂ ਗਾਹਾਂ ਲੰਘ ਜਾਓ। ਤਾਂ ਸੰਤ ਮਹਾਂਪੁਰਸ਼ ਜੀ ਬਾਹਰੋਂ ਕਹਿੰਦੇ ਨੇ ਵੀ ਤੁਹਾਡੇ ਘਰ ਪੁੱਤਰ ਦਾ ਜਨਮ ਹੋਇਆ, ਅਗਰ ਤੁਸੀਂ ਚਾਹੁੰਦੇ ਹੋ ਵੀ ਇਹਦੀ ਛੇਤੀ ਮ੍ਰਿਤਿੂ ਨਾ ਹੋਵੇ ਤੇ ਲੰਬੀ ਉਮਰ ਵਾਲਾ ਹੋਵੇ ਤਾਂ ਫਿਰ ਤੁਸੀਂ ਦਰਵਾਜ਼ਾ ਜਿਹੜਾ ਉਹ ਖੋਲੋ। ਉਹ ਦਰਵਾਜ਼ਾ ਖੋਲਦੇ ਨੇ, ਉਹ ਡਰ ਜਾਂਦੇ ਨੇ, ਡਰ ਕੇ ਭੱਜ ਕੇ ਦਰਵਾਜ਼ਾ ਖੋਲਦੇ ਨੇ, ਉਹਨਾਂ ਨੂੰ ਬਿਠਾਉਂਦੇ ਨੇ, ਅੰਦਰ ਬੁਲਾਉਂਦੇ ਨੇ, ਪ੍ਰਸ਼ਾਦਾ ਬਣਾਉਂਦੇ ਨੇ ਪਕਾ ਤਾਜ਼ਾ ਤੇ ਉਹਨਾਂ ਨੂੰ ਛਕਾਉਂਦੇ ਨੇ। ਫਿਰ ਜਿਹੜੇ ਮਹਾਂਪੁਰਸ਼ ਹੁੰਦੇ ਨੇ ਉਹ ਉਹਨਾਂ ਨੂੰ ਕਹਿੰਦੇ ਨੇ, ਕਹਿੰਦੇ ਵੀ ਤੁਸੀਂ ਇੱਕ ਤਾਂ ਦਾਨ ਪੁੰਨ ਜ਼ਰੂਰ ਕਰਿਆ ਕਰੋ ਤੇ ਇੱਕ ਕੋਈ ਵੀ ਤੁਹਾਡੇ ਦਰ ਤੇ ਆਵੇ ਨਾ, ਉਹਨੂੰ ਕਦੇ ਵੀ ਭੁੱਖਾ ਵਾਪਸ ਨਾ ਮੋੜੋ, ਉਹਨੂੰ ਹਮੇਸ਼ਾ ਕੁਝ ਨਾ ਕੁਝ ਖਵਾ ਪਿਆ ਕੇ ਛਕਾ ਕੇ ਹੀ ਵਾਪਸ ਮੋੜੋ, ਉਹਦਾ ਪੇਟ ਭਰ ਕੇ ਮੋੜੋ, ਠੀਕ ਹੈ। ਕਹਿੰਦੇ ਹੋ ਸਕਦਾ ਵੀ ਆਉਣ ਵਾਲੇ ਟਾਈਮ ਦੇ ਵਿੱਚ ਇਹ ਤੇ ਕੋਈ ਮੁਸ਼ਕਿਲ ਆਉਣ ਵਾਲੀ ਹੋਵੇ, ਕਿਉਂਕਿ ਦੇਖੋ ਜਿਹੜੇ ਮਹਾਂਪੁਰਸ਼ ਹੁੰਦੇ ਉਹ ਸਭ ਜਾਣੀ ਜਾਣ ਹੁੰਦੇ ਨੇ। ਕਹਿੰਦੇ ਇਹ ਦਾਨ ਪੁੰਨ ਹੀ ਹੈ ਜਿਹੜੀ ਇਹਦੀ ਉਮਰ ਵਧਾ ਸਕਦਾ। ਤੇ ਫਿਰ ਨਾਲ ਹੀ ਸੰਤ ਮਹਾਂਪੁਰਸ਼ ਜੀ ਦਾ ਕਹਿੰਦੇ ਨੇ ਉਹਨਾਂ ਦੇ ਘਰ ਵਾਲੀ ਨੂੰ, ਕਹਿੰਦੇ ਤੁਹਾਡੇ ਇੱਥੇ ਕੰਧ ਦੇ ਉੱਤੇ ਇੱਕ ਚਿੜੀ ਆ ਕੇ ਬੈਠਦੀ ਹੈ, ਕਹਿੰਦੇ ਵੈਸੇ ਤੁਹਾਡੇ ਜਨਮਾਂ ਸੌਰੀ ਕਿਸਮਤ ਦੇ ਵਿੱਚ ਸੱਤ ਜਨਮਾਂ ਤੱਕ ਕੋਈ ਬੱਚੇ ਦਾ ਸੰਜੋਗ ਨਹੀਂ ਸੀ, ਪਰ ਕਹਿੰਦੇ ਉਹ ਚਿੜੀ ਨੂੰ ਤੁਸੀਂ ਚੋਗਾ ਪਾਉਂਦੇ ਸੀ, ਉਹ ਚਿੜੀ ਜਿਹੜੀ ਸੀ ਉਸੇ ਦੀ ਅਸੀਸ ਦੇ ਕਾਰਨ ਤੁਹਾਡੇ ਘਰ ਬੱਚਾ ਹੋਇਆ।
ਤੇ ਉਹਨੂੰ ਚੋਗਾ ਹਮੇਸ਼ਾ ਪਾਇਆ ਕਰੋ, ਪੰਛੀਆਂ ਨੂੰ ਚੋਗਾ ਹਮੇਸ਼ਾ ਪਾਇਆ ਕਰੋ, ਦਾਨ ਪੁੰਨ ਹਮੇਸ਼ਾ ਕਰਿਆ ਕਰੋ। ਕਿਉਂਕਿ ਜਿੰਨਾ gurbani ਜਪਣਾ ਜ਼ਰੂਰੀ ਹੈ ਜੀ, ਓਨਾ ਹੀ ਅੱਜ ਦੇ ਟਾਈਮ ਦੇ ਵਿੱਚ ਦਾਨ ਪੁੰਨ ਕਰਨਾ ਜ਼ਰੂਰੀ ਹੈ। ਦੇਖੋ, ਮੈਂ ਕਈ ਵਾਰੀ ਇਹ ਚੀਜ਼ ਸਮਝਾਈ ਆ, ਜਿਵੇਂ ਆਪਾਂ ਨੂੰ ਕੋਈ ਬਿਮਾਰੀ ਅਗਰ ਹੁੰਦੀ ਆ ਤਾਂ ਆਪਾਂ ਦਵਾਈ ਵੀ ਲੈਂਦੇ ਆ, ਆਪਾਂ ਪਰਹੇਜ਼ ਵੀ ਕਰਦੇ ਆ ਤੇ ਆਪਾਂ ਐਕਸਰਸਾਈਜ਼ ਵਗੈਰਾ ਵੀ ਕਰਦੇ ਆ, ਆਪਾਂ ਸੈਰ ਵੀ ਕਰਦੇ ਆ। ਫਿਰ ਜਿਹੜੀ ਆਪਾਂ ਨੂੰ ਪ੍ਰੋਬਲਮ ਹੁੰਦੀ ਆ, ਅਗਰ ਮੰਨ ਲਓ ਕੱਲੀ ਦਵਾਈ ਨਾਲ ਮਹੀਨੇ 'ਚ ਠੀਕ ਹੋਣੀ ਆ, ਤਾਂ ਇਹਨਾਂ ਸਾਰੀਆਂ ਚੀਜ਼ਾਂ ਨਾਲ ਉਹ ਪ੍ਰੋਬਲਮ ਆਪਾਂ ਨੂੰ ਦਸ ਪੰਦਰਾਂ ਦਿਨਾਂ 'ਚ ਵੀ ਠੀਕ ਹੋ ਜਾਂਦੀ ਆ, ਹੁੰਦੀ ਹੈ ਨਾ ਇਹ ਚੀਜ਼, ਆਪਾਂ ਖੁਦ ਵੀ ਐਕਸਪੀਰੀਅੰਸ ਤੁਸੀਂ ਇਹ ਚੀਜ਼ਾਂ ਕੀਤੀਆਂ ਹੋਣੀਆਂ। ਠੀਕ ਉਸੇ ਤਰੀਕੇ ਨਾਲ ਜਿਹੜੇ ਸਾਡੇ ਮਾੜੇ ਕਰਮ ਹੁੰਦੇ ਨੇ ਜਾਂ ਸਾਡੀ ਬਦਕਿਸਮਤੀ ਜਿਹੜੀ ਹੁੰਦੀ ਆ ਜਾਂ ਸਾਡੇ ਸਾਡੇ ਖੁਦ ਦੀਆਂ ਗਲਤੀਆਂ ਜਾਂ ਅਣਜਾਣੇ ਜਾਂ ਜਾਣਬੁੱਝ ਕੇ ਕੀਤੇ ਹੋਏ ਸਾਡੇ ਮਾੜੇ ਕਰਮ ਹੁੰਦੇ ਨੇ, ਉਹ ਕੱਟੇ ਜਾ ਸਕਦੇ ਨੇ gurbani ਨਾਲ। ਪਰ ਜੇ ਅਸੀਂ ਨਾਲ ਨਾਲ ਦਾਨ ਪੁੰਨ ਕਰਦੇ ਹਾਂ, ਨਾਲ ਨਾਲ ਆਪਾਂ ਗੁਰੂ ਸਾਹਿਬ ਦੇ ਦੱਸੇ ਹੋਏ ਰਸਤੇ ਤੇ ਚੱਲਦੇ ਹਾਂ, ਤਾਂ ਫਿਰ ਉਸ ਉਹਨਾਂ ਦਿਨਾਂ ਨੂੰ ਜਿਹੜੀ ਕੱਟਣ ਦੀ ਸਪੀਡ ਆ ਉਹ ਜ਼ਰੂਰ ਵੱਧ ਜਾਂਦੀ ਹੈ। ਕਿਉਂਕਿ ਫਿਰ ਆਪਾਂ ਹਰ ਪੱਖੋਂ ਗੁਰੂ ਸਾਹਿਬ ਜੀ ਦੇ ਦੱਸੇ ਹੋਏ ਰਸਤੇ ਤੇ ਚੱਲਣ ਦੀ ਕੋਸ਼ਿਸ਼ ਕਰਦੇ ਹਾਂ ਤੇ ਮਹਾਰਾਜ ਜੀ ਸਭ ਜਾਣੀ ਜਾਣ ਨੇ। ਸੋ ਉਮੀਦ ਕਰਦੇ ਹਾਂ ਅੱਜ ਦੀ ਵੀਡੀਓ ਤੁਹਾਨੂੰ ਬਹੁਤ ਵਧੀਆ ਲੱਗੀ ਹੋਣੀ ਆ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਅਗਰ ਕਿਸੇ ਨੂੰ ਕਿਸੇ ਦੇ ਘਰ ਅਗਰ ਔਲਾਦ ਨਹੀਂ ਆ ਤਾਂ ਹੋ ਸਕਦਾ ਅਗਰ ਉਹ ਦਾਨ ਪੁੰਨ ਕਰਨ, ਪਰਮਾਤਮਾ ਉਹਨਾਂ ਦੀ ਵੀ ਜ਼ਰੂਰ ਸੁਣਨ। ਕਿਉਂਕਿ ਜਿਹੜੇ ਪੰਛੀ ਹੁੰਦੇ ਆ ਨਾ, ਇਹ ਬਹੁਤ ਅਸੀਸਾਂ ਦਿੰਦੇ ਨੇ ਸਾਨੂੰ। ਸੋ ਤੁਸੀਂ ਵੀ ਅੱਜ ਤੋਂ ਇਹ ਰੋਜ਼ ਜ਼ਰੂਰ ਸ਼ੁਰੂ ਕਰਨਾ ਹੈ, ਤੁਸੀਂ ਵੀ ਹਰ ਰੋਜ਼ ਚੋਗਾ ਪਾਉਣਾ, ਚਾਹੇ ਮੀਂਹ ਆਵੇ, ਵਾ ਆਵੇ, ਹਨੇਰੀ ਆਵੇ, ਬਸ ਇੱਕ ਰੂਟੀਨ ਬਣਾ ਲਓ। ਜਿਵੇਂ ਆਪਾਂ ਰੋਟੀ ਬਿਨਾਂ ਨਹੀਂ ਰਹਿ ਸਕਦੇ, ਪਾਣੀ ਬਿਨਾਂ ਨਹੀਂ ਰਹਿ ਸਕਦੇ, ਉਸੇ ਤਰੀਕੇ ਨਾਲ gurbani ਜ਼ਰੂਰ ਜਪੋ ਤੇ ਨਾਲ ਹੀ ਜਿਹੜਾ ਦਾਨ ਪੁੰਨ ਜ਼ਰੂਰ ਕਰੋ। ਜੋ ਵੀ ਤੁਹਾਡੇ ਦਰ ਤੇ ਆਉਂਦਾ ਨਾ, ਉਹਨੂੰ ਕਦੇ ਖਾਲੀ ਨਾ ਮੋੜੋ, ਕਿਉਂਕਿ ਪਤਾ ਨਹੀਂ ਹੁੰਦਾ, ਆਪਾਂ ਨੂੰ ਨਹੀਂ ਪਤਾ। ਆਪਾਂ ਦੇਖੋ ਇੰਨੀਆਂ ਆਪਾਂ ਇੰਨੇ ਕਰਮ ਆਪਣੇ ਸਿੱਧੇ ਨਹੀਂ ਕਿ ਆਪਾਂ ਜਿਹੜਾ ਸਾਹਮਣੇ ਆਪਣੇ ਖੜਾ ਆਪਾਂ ਨੂੰ ਪਹਿਚਾਣ ਸਕੀਏ ਵੀ ਕੌਣ ਆ। ਕਈ ਵਾਰੀ ਕਿਸੇ ਦੇ ਰੂਪ ਵਿੱਚ ਪਰਮਾਤਮਾ ਆਪ ਖੜਾ ਹੁੰਦਾ ਹੈ ਸਾਡਾ ਇਮਤਿਹਾਨ ਲੈਣ ਵਾਸਤੇ। ਸੋ ਹਮੇਸ਼ਾ ਆਪਾਂ ਇਹਨਾਂ ਇਮਤਿਹਾਨਾਂ ਤੇ ਖਰੇ ਉਤਰਨਾ ਤਾਂ ਕਿ ਸਾਡੀ ਜ਼ਿੰਦਗੀ ਵੀ ਸਵਰ ਸਕੇ ਤੇ ਸਾਡੇ ਆਉਣ ਵਾਲੇ ਬੱਚਿਆਂ ਦੀ, ਸਾਡੇ ਪਰਿਵਾਰ ਦੇ ਵਿੱਚ ਸੁੱਖ ਸ਼ਾਂਤੀ ਬਣੀ ਰਹੇ। ਦੇਖੋ, ਧਨ ਦੌਲਤ ਦੇ ਨਾਲ ਆਪਾਂ ਜਿਹੜੀਆਂ ਜ਼ਰੂਰਤ ਦੀਆਂ ਚੀਜ਼ਾਂ ਉਹ ਜ਼ਰੂਰ ਖਰੀਦ ਸਕਦੇ ਹਾਂ, ਪਰ ਧਨ ਦੇ ਨਾਲ ਆਪਾਂ ਮਨ ਦੀ ਸ਼ਾਂਤੀ ਤੇ ਸਕੂਨ ਤੇ ਖੁਸ਼ੀ ਇਹ ਕਦੇ ਨਹੀਂ ਖਰੀਦ ਸਕਦੇ। ਸੋ ਇਹ ਚੀਜ਼ਾਂ ਕਿੱਥੋਂ ਮਿਲਦੀਆਂ? gurbani ਜਪਣ ਦੇ ਨਾਲ ਤੇ ਦੂਸਰਾ ਦਾਨ ਪੁੰਨ ਕਰਨ ਦੇ ਨਾਲ। ਸੋ ਉਮੀਦ ਕਰਦੇ ਹਾਂ ਜੀ ਵੀਡੀਓ ਬਹੁਤ ਵਧੀਆ ਲੱਗੀ ਹੋਣੀ ਆ। ਇਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੇ ਚਲੋ ਜੀ, ਹੁਣ ਆਪਾਂ ਵੀਡੀਓ ਦਾ ਵੀ ਕਰਦੇ ਹਾਂ ਐਂਡ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।